ਤੁਹਾਨੂੰ 10ਵੀਂ ਪਾਸ ਪਸੰਦ ਨਹੀਂ ਜਾਂ ਕੀ ਗੱਲਬਾਤ ਹੋਈ? ਕਿਉਂਕਿ ਵੋਟਾਂ ਤੁਸੀਂ 10ਵੀਂ ਪਾਸ ਵਾਲਿਆਂ ਤੋਂ ਲਈਆਂ ਨੇ।
I am ophthalmologist. 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ।
ਇਹ ਤਾਂ ਨਹੀਂ ਮੰਨਿਆ ਜਾ ਸਕਦਾ ਕਿ ਕੋਈ ਬੰਦਾ ਪੰਜਾਬ ਦਾ ਮੁੱਖ ਮੰਤਰੀ ਰਿਹਾ ਹੋਵੇ ਤੇ ਚਮਕੌਰ ਸਾਹਿਬ ਦੇ ਹਲਕੇ ਨੂੰ ਸੰਬੰਧ ਰੱਖਦਾ ਹੋਵੇ ਤੇ ਕੰਮ ਉਹਨਾਂ ਨੇ ਕਰਾਏ ਨਾ ਹੋਣ।
ਇਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ, ਅਸੀਂ ਵਿਕਾਸ ਕੀਤਾ। ਅਸੀਂ ਆਮ ਘਰਾਂ ਦੇ ਬੱਚੇ ਆ ਗਏ, ਇਹ ਰਜਵਾੜੇ ਸੀ, ਇਹਨਾਂ ਨੂੰ ਇਹੀ ਦਰਦ ਹੈ। ਸਾਬਕਾ ਮੁੱਖ ਮੰਤਰੀ ਨੂੰ ਪੁੱਛ ਲਿਓ ਵੀ ਕਿਹੜਾ ਕੰਮ ਕੀਤਾ।
ਉਹ ਕਹਿੰਦੇ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਹੁਣ ਉਹ ਕੰਪੇਨ ਵੀ ਚਲਾ ਰਹੇ ਨੇ, ਇੱਕ YouTube channel ਉਹਨਾਂ ਨੇ ਚਲਾਇਆ।
ਉਹਨਾਂ ਦੀਆਂ ਤਾਂ ਕੁਆਲੀਫਿਕੇਸ਼ਨ ਹੀ ਬੜੀਆਂ, ਉਹ ਤਾਂ ਮੰਜੇ ਬੁਣ ਲੈਂਦੇ ਆ, ਠੀਕ ਹੈ ਜੀ, ਉਹ ਨਾਗਵਲ ਪਾਣਾ ਜਾਂਦੇ।
ਤੁਸੀਂ ਜਾਣਦੇ
ਮੈਂ ਤਾਂ ਡਾਕਟਰ ਹਾਂ, ਮੈਂ ਤਾਂ ਅੱਖਾਂ ਦਾ ਡਾਕਟਰ, ਮੈਨੂੰ ਅੱਖਾਂ ਦਾ ਕੰਮ ਕਰਨਾ ਆਉਂਦਾ। ਫਰਜ਼ ਬਣਦਾ ਇਹੀ ਚਲਾਉਂਦੇ ਕਾਂਗਰਸੀ।
ਕੌਣ ਚਲਾਉਂਦਾ ਸੀ ਨਸ਼ਾ ਮਾਫੀਆ?
ਹੋਰ ਤੋਂ ਦੁਸ਼ਮਣ
ਜੇ ਤੁਸੀਂ ਚੰਨੀ ਸਾਹਿਬ ਤੇ ਵਾਰ-ਵਾਰ ਐਲੀਗੇਸ਼ਨ ਲਾ ਰਹੇ ਹੋ, ਤੁਹਾਡੀ ਸਰਕਾਰ ਹੈ, ਤੁਸੀਂ ਜਾਂਚ ਕਰਾ ਲੈਣੀ ਸੀ।
ਇਹਨਾਂ ਦੇ ਮੁੱਖ ਮੰਤਰੀ ਇੱਕ ਨੇ ਤਾਂ ਸ਼ੀਸ਼ ਮਹਿਲ ਪਾਇਆ ਹੋਇਆ ਆਪਣੀ ਐਸ਼ ਪ੍ਰਸਤੀ ਲਈ। ਇੱਕ ਵਾਰੀ ਇਹਨਾਂ ਨੇ ਅਫਵਾਹ ਉਡਾਈ ਕਿ ਤਹਿਸੀਲ ਮੋਰਿੰਡਾ ਖਤਮ ਕੀਤੀ ਜਾ ਰਹੀ ਹੈ। ਕੰਮ ਕਰ
ਤੁਹਾਡੇ ਹਲਕੇ ਦੇ ਵਿੱਚ ਮਾਫੀਆ ਖਤਮ ਹੋ ਗਿਆ?
ਮੈਂ ਬਿਲਕੁਲ ਕਹਿ ਰਿਹਾ, ਕੋਈ ਰੇਤਾ ਮਾਫੀਆ ਨਹੀਂ ਹੈ। ਔਰ ਮੈਂ ਇਸ ਲਈ ਆਇਆ ਇੱਥੇ, ਇਹ ਕੋਈ ਮੈਂ ਚੁਣਿਆ ਹੋਇਆ ਨੁਮਾਇੰਦਾ ਹੈ। ਅਗਰ ਕਿਸੇ ਨੂੰ ਕੋਈ ਐਸਾ ਹੈ ਮਾਹੌਲ ਖਰਾਬ ਕਰਨਾ ਹੈ, ਉਹ ਅਲੱਗ ਗੱਲ ਹੈ, ਪਰ ਸਾਫ਼ ਗੱਲ ਇਹ ਹੈ ਕਿ 1% ਵੀ ਇਸ 'ਚ ਸੱਚਾਈ ਨਹੀਂ ਹੈ। ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਨਹੀਂ ਨਹੀਂ ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਬਹਿ ਜਾਓ ਆਰਾਮ ਨਾਲ, ਥੱਲੇ ਬਹਿ ਜਾਓ। ਤੇ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ, ਮੈਂ ਉਹ ਵਾਪਸ ਲੈਂਦਾ ਸ਼ਬਦ, ਕੋਈ ਗੱਲ ਨਹੀਂ, ਠੀਕ ਹੈ ਜੀ। ਜਿਹੜੀ ਮੈਂ 10ਵੀਂ ਵਾਲੀ ਕਹੀ, ਮੈਂ ਵਾਪਸ ਲੈ ਲੈਂਦਾ, ਸੌਰੀ। ਮੇਰਾ ਮਕਸਦ ਕੋਈ ਐਸਾ ਨਹੀਂ ਸੀ, ਮੇਰਾ ਕੋਈ ਐਸਾ ਮਕਸਦ ਨਹੀਂ।
ਇਹ ਤੁਹਾਡਾ ਬਹੁਤ ਕਸੂਰ ਹੈ ਐਮਐਲਏ ਸਾਹਿਬ। 3 ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ ਇਨਸਾਫ ਪਸੰਦ ਲੋਕ ਨੇ। aam aadmi party ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ ਅਨਪੜ੍ਹ,
ਯਾਰ ਉਹ ਗੱਲ ਨੂੰ ਨਾ
ਉਹ
ਦੂਜੇ ਤੁਸੀਂ ਕਹਿਣਾ ਇੱਕ ਮਿੰਟ ਐਮਐਲਏ ਸਾਹਿਬ, ਇੱਕ ਮਿੰਟ ਬਾਈ, ਐਮਐਲਏ ਤੁਸੀਂ,
ਉਹ ਸੁਣ ਫਿਰ ਨਹੀਂ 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 ਗਲਤ ਗੱਲ ਜੱਸੜ ਨਹੀਂ ਨਹੀਂ ਜੱਸੜ ਗਲਤ ਕੀ ਆ ਫਿਰ ਜੱਸੜ
ਯਾਰ
ਤੁਸੀਂ ਐਮਐਲਏ ਸਾਹਿਬ, ਤੁਸੀਂ ਬੜਾ ਸਤਿਕਾਰਯੋਗ ਹੋ, ਪਰ ਤੁਹਾਡਾ
ਯਾਰ ਪਤਾ ਨਹੀਂ
ਮੈਂ ਮਾਫੀ ਮੰਗ ਲਈ ਉਹਦੀ।
ਨਹੀਂ ਨਹੀਂ Announce to declare Anandpur Sahib as a district.
ਜੱਸੜ
ਤੁਸੀਂ ਕਹਿ ਰਹੇ ਹੋ ਵੀ ਨਹੀਂ ਕਰ ਰਹੇ।
ਡਿਸਟ੍ਰਿਕਟ ਨੇ ਤਾਂ ਗੱਲ
ਨਹੀਂ, ਫਿਰ ਸੁਣੋ ਨਾ, ਉਹਨੂੰ ਵੀ ਜਵਾਬ ਦੇ ਰਹੇ ਆ,
ਉਹ ਮੈਂ 35 ਪਿੰਡਾਂ ਦੀ ਗੱਲ ਕਰ ਰਿਹਾ,
35 ਪਿੰਡਾਂ ਦੀ ਗੱਲ
ਇਹ ਤਾਂ ਉਹਨੂੰ ਵੀ ਜਵਾਬ ਦੇ ਰਹੇ ਆ।
ਉਹਦੇ ਸਰ
ਵੀਰ, ਆਪਾਂ 35 ਪਿੰਡਾਂ ਦੀ ਗੱਲ ਕਰਦੇ ਆਂ।
ਪੈਰਾਮੀਟਰਸ ਹੁੰਦੇ ਆ ਵੀ ਡਿਸਟ੍ਰਿਕਟ ਦੇ ਅੰਦਰ ਇੰਨੇ ਪਿੰਡ ਫਾਲ ਕਰਨਗੇ,
ਆਪਾਂ 35
ਮੈਂ ਜ਼ਿੰਮੇਵਾਰੀ ਲੈ, ਮੈਂ ਜਦ ਜ਼ਿੰਮੇਵਾਰੀ ਲੈ ਰਿਹਾ
ਜੇ ਉਹ ਫਾਲ ਨਹੀਂ ਕਰਨਗੇ ਤਾਂ ਚਲੋ ਠੀਕ ਹੈ, ਰਿਟਰਨ ਚ ਦੇ। ਦੇਖੋ, ਐਮਐਲਏ ਸਾਹਿਬ ਰਿਟਰਨ ਚ ਦੇ ਰਹੇ ਨੇ ਆਪਾਂ ਨੂੰ।
ਵੀ ਮੇਰੀ ਜ਼ਿੰਮੇਵਾਰੀ ਹੈ ਕਿ ਇਹ ਪਿੰਡਾਂ ਨੂੰ ਕੋਈ ਨਹੀਂ ਹਿਲਾਏਗਾ, ਮੋਹਾਲੀ 'ਚ ਰਹਿਣਗੇ।
PrimeAsia TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਆਨੰਦਪ੍ਰੀਤ ਸਿੰਘ। ਅੱਜ ਅਸੀਂ ਗੱਲਬਾਤ ਐਮਐਲਏ ਚਮਕੌਰ ਸਾਹਿਬ ਡਾਕਟਰ ਚਰਨਜੀਤ ਸਿੰਘ ਹੋਰਾਂ ਦੇ ਨਾਲ ਕਰਾਂਗੇ, ਕਿਉਂਕਿ ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਉਹ ਕਹਿੰਦੇ ਸੁਣ ਰਹੇ ਨੇ ਕਿ 10ਵੀਂ ਪਾਸ ਮੇਰੇ ਨਾਲ ਗੱਲ ਕਰੇ, ਇਹ ਮੈਨੂੰ ਪਸੰਦ ਨਹੀਂ। ਇਹ ਲਫ਼ਜ਼ ਐਮਐਲਏ ਸਾਹਿਬ ਨੂੰ ਕਿਉਂ ਕਹਿਣੇ ਪੈ ਗਏ? ਉਸ ਤੋਂ ਬਾਅਦ ਕੀ ਉਹ ਮਾਮਲਾ ਜਿਹੜਾ ਉਹਨਾਂ ਨੇ ਉੱਥੇ ਹੀ ਖਤਮ ਕਰ ਦਿੱਤਾ ਗਿਆ, ਜਾਂ ਇਸ ਵੇਲੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਜਿਹੜੀ ਹੈ ਇਹ ਤੂਲ ਫੜ ਰਹੀ ਹੈ, ਇਹਦੇ ਪਿੱਛੇ ਕਾਰਨ ਕੀ ਹੈ, ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਐਮਐਲਏ ਡਾਕਟਰ ਚਰਨਜੀਤ ਸਿੰਘ ਹੈ, ਗੱਲਬਾਤ ਆਪਾਂ ਇਹਨਾਂ ਨਾਲ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ, ਤੁਹਾਨੂੰ 10ਵੀਂ ਪਾਸ ਪਸੰਦ ਨਹੀਂ ਜਾਂ ਕੀ ਗੱਲਬਾਤ ਹੋਈ? ਕਿਉਂਕਿ ਵੋਟਾਂ ਤੁਸੀਂ 10ਵੀਂ ਪਾਸ ਵਾਲਿਆਂ ਤੋਂ ਲਈਆਂ ਨੇ ਤੇ ਜਾਂ 10ਵੀਂ ਦੀ ਡਿਗਰੀ ਚੈੱਕ ਤੁਸੀਂ ਕੀਤੀ ਸੀ?
ਨਹੀਂ, ਦੇਖੋ, ਇੱਦਾਂ ਹੈ, ਇੱਦਾਂ ਦੀ ਕੋਈ ਗੱਲ ਨਹੀਂ।
ਹੂੰ
ਮੈਂ ਸਭ ਤੋਂ ਪਹਿਲਾਂ ਇਹੀ ਦੱਸਣਾ ਚਾਹੁੰਦਾ ਕਿ ਮੇਰੇ ਮਾਂ-ਬਾਪ ਵੀ ਪੜ੍ਹੇ ਲਿਖੇ ਨਹੀਂ ਸੀ।
ਹੂੰ
ਐਸੀ ਕੋਈ ਗੱਲ ਨਹੀਂ ਕਿ ਵੀ 10ਵੀਂ ਪਾਸ ਪਸੰਦ ਨਹੀਂ ਹੈ। ਕੀ ਗੱਲ ਇੱਥੋਂ ਸ਼ੁਰੂ ਹੋਈ ਕਿ ਉੱਥੇ ਇੱਕ ਮੁੱਦਾ ਸੀ ਕਿ ਘੜੂਏ ਦੇ 35-36 ਪਿੰਡ ਜਿਹੜੇ ਹੈ, ਧਰਨਾ ਲਗਾਇਆ ਹੋਇਆ ਸੀ ਐਡਵੋਕੇਟ ਉੱਥੇ ਬਾਰ ਕੌਂਸਲ ਨੇ ਕਿ ਖਰੜ ਵਿਖੇ ਵੀ ਘੜੂਏ ਦੇ ਪਿੰਡ ਜਿਹੜੇ ਆ ਉਹ ਰੋਪੜ 'ਚ ਟ੍ਰਾਂਸਫਰ ਹੋ ਰਿਹਾ।
ਜੀ
ਤੇ ਉੱਥੇ ਜਦੋਂ ਮੈਂ ਪਹੁੰਚਿਆ ਤਾਂ ਕੁਝ ਬੰਦੇ ਜਿਹੜੇ ਹੁਣ ਮੈਂ ਸਾਫ਼ ਕਹਿਣਾ ਚਾਹੁੰਦਾ ਵੀ ਸਾਬਕਾ ਮੁੱਖ ਮੰਤਰੀ, ਉਹਨਾਂ ਦੀ ਇੱਕ ਟੀਮ ਉੱਥੇ ਬੈਠੀ, ਉਹਨਾਂ ਨੇ ਮੈਨੂੰ ਜਾਂਦੇ ਹੀ ਇਹ ਟਰੋਲ ਕਰਨਾ ਸ਼ੁਰੂ ਕਰਤਾ ਵੀ ਮਟੀਰੀਅਲ ਆ ਗਿਆ, ਮਟੀਰੀਅਲ ਆ ਗਿਆ।
ਹੂੰ ਅੱਛਾ ਜੀ।
ਸੋ ਇਹ ਆਮ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੇ ਆਕਾ ਵੀ ਇਹੀ ਅੱਜ ਤੱਕ ਉਹਨਾਂ ਤੋਂ ਹਜਮ ਨਹੀਂ ਹੋ ਰਿਹਾ ਕਿ ਆਮ ਲੋਕਾਂ ਦੇ, ਆਮ ਘਰਾਂ ਦੇ ਜਿਹੜੇ ਬੱਚੇ ਆ ਉਹ ਕਿਵੇਂ ਐਮਐਲਏ ਬਣ ਕੇ ਆ ਗਏ।
ਹੂੰ
ਉਹ ਕਦੇ ਕਿਸੇ ਤੇ ਇਲਜ਼ਾਮ ਲਾਉਂਦੇ, ਕਦੇ ਕਿਸੇ ਤੇ।
ਉਹ ਤੁਹਾਨੂੰ ਮਟੀਰੀਅਲ ਕਹਿ ਰਹੇ ਸੀ?
ਉਹ ਮੈਨੂੰ ਮਟੀਰੀਅਲ ਕਹਿ ਰਹੇ ਸੀ।
ਕਿਉਂ ਕਹਿ ਰਹੇ ਸੀ ਤੁਹਾਨੂੰ ਮਟੀਰੀਅਲ?
ਉਹੀ ਜੋ ਉਹਨਾਂ ਦੇ ਤੁਹਾਨੂੰ ਪਤਾ ਹੀ ਉਹਨਾਂ ਦੇ ਜਿਹੜੇ ਐਲਓਪੀ, ਉਹਨਾਂ ਨੇ ਵੀ ਕਿਹਾ ਵੀ ਪਤਾ ਨਹੀਂ ਕਿੱਦਾਂ ਦਾ ਮਟੀਰੀਅਲ ਜਿਹੜਾ ਆ ਗਿਆ ਇਸ ਵਾਰੀ ਅਸੈਂਬਲੀ 'ਚ, 92 ਕਿੱਥੋਂ ਚੁਣ ਕੇ ਆ ਗਈ।
ਹੂੰ ਹੂੰ
ਸੋ ਕੁਛ ਉਦੋਂ ਜਿਹੜਾ ਇੱਕ ਬੰਦਾ, ਜਦੋਂ ਮੈਂ ਉਹ ਇਸ਼ੂ ਉਹਨਾਂ ਦਾ ਸੋਲਵ ਕਰਤਾ ਵੀ 36 ਪਿੰਡ ਜਿਹੜੇ ਆ ਇਹ ਮੈਂ ਲਿਖ ਕੇ ਦਿੰਦਾ ਕਿ ਇਹ ਰੋਪੜ ਡਿਸਟ੍ਰਿਕਟ 'ਚ ਨਹੀਂ ਜਾਣਗੇ, ਲੇਕਿਨ ਫੇਰ ਵੀ ਉਹਨਾਂ ਦੇ ਉਹੀ ਬੰਦੇ ਜਿਹੜੇ ਪਹਿਲਾਂ ਵੀ ਮੈਨੂੰ ਇਹ ਇੱਦਾਂ ਹੀ ਟਰੋਲ ਕਰਦੇ ਸੀ, ਉਹਨਾਂ 'ਚ ਉਹ ਬਾਰ-ਬਾਰ ਉਹੀ ਤੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਕੋਈ ਬੇਸਲੈਸ ਸਵਾਲ ਪੁੱਛ।
ਹੂੰ
ਸੋ ਮੈਂ ਤਾਂ ਉਸ ਨੂੰ ਦੇਖ ਕੇ ਮੇਰੇ ਤੋਂ ਕਹਿ ਹੋ ਗਿਆ ਵੀ 10ਵੀਂ ਪਾਸ ਮੈਨੂੰ ਪਸੰਦ ਨਹੀਂ।
ਹੂੰ
ਇਹ ਕੋਈ ਜਨਰਲ, ਮੇਰੇ ਵੱਲੋਂ ਕੋਈ ਜਨਰਲ ਉਹ ਨਹੀਂ ਸੀ ਕੀਤੀ ਗਈ।
ਉਹਨਾਂ 'ਚ ਕੋਈ ਵਿਸ਼ੇਸ਼ ਵਿਅਕਤੀ ਸੀ ਜਿਹੜਾ 10ਵੀਂ ਪਾਸ ਵੀ 10ਵੀਂ ਪਾਸ ਨਹੀਂ ਹੈ?
ਵਿਸ਼ੇਸ਼ ਵਿਅਕਤੀ ਸੀ ਜੀ, ਵਿਸ਼ੇਸ਼ ਵਿਅਕਤੀ ਸੀ ਜਿਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਸੀ।
ਹੂੰ
ਔਰ ਉਹ ਅੱਜ ਤੋਂ ਨਹੀਂ, ਉਹ ਸਾਡੇ ਘੜੂਏ ਦੇ ਡਿਵੈਲਪਮੈਂਟ ਦੇ ਵਿੱਚ ਵੀ ਹਰ ਵੇਲੇ ਉਹ ਅੜਚਨ ਜਿਹੜਾ ਪੈਦਾ ਕਰਦਾ।
ਹੂੰ
ਔਰ ਅੱਜ ਤੋਂ ਸਾਲ ਪਹਿਲਾਂ ਵੀ ਉਹਨੇ ਇਹੀ ਇਸ਼ੂ ਚੁੱਕਿਆ ਸੀ ਵੀ ਘੜੂਏ ਦੇ ਪਿੰਡ ਜਿਹੜੇ ਰੋਪੜ 'ਚ ਪਾ ਦਿੱਤੇ ਗਏ। ਸੋ ਉਦੋਂ ਮੈਂ ਫਿਰ, ਕਿਉਂਕਿ ਚਲੋ ਜਨਰਲ ਹੋ ਗਈ ਗੱਲ, ਮੈਂ ਜਦੇ ਮਾਫੀ ਵੀ ਮੰਗ ਲਈ ਹੱਥ ਜੋੜ ਕੇ ਕਿ ਮੈਂ ਇਹ ਕਿਸੇ ਮੇਰੇ ਤੋਂ ਅਗਰ ਇਹ ਸ਼ਬਦਾਵਲੀ ਵਰਤੀ ਗਈ ਤਾਂ ਮੈਂ ਮਾਫੀ ਮੰਗਦਾ।
ਹੂੰ ਪਰ ਤੁਸੀਂ ਕਹਿ ਰਹੇ ਸੀ ਮੁੱਦਾ ਤੁਸੀਂ ਹੱਲ ਕਰਤਾ, ਉਸ ਤੋਂ ਬਾਅਦ ਤਲਖ ਤੁਸੀਂ ਕਾਫੀ ਹੋਏ।
ਕਈ
ਉਹ ਮਤਲਬ ਉਹ ਗੁੱਸਾ ਇਸੇ ਗੱਲ ਦਾ ਸੀ ਕਿ ਤੁਹਾਨੂੰ ਆਉਂਦਾ ਮਟੀਰੀਅਲ ਕਹਿ ਤਾ, ਇਸ ਕਰਕੇ ਗੁੱਸਾ ਵੱਧ ਗਿਆ।
ਹਾਂਜੀ, ਇਹੀ ਗੁੱਸਾ ਸੀ। ਦੂਸਰੇ ਬਾਰ-ਬਾਰ ਕਰ ਰਹੇ ਆ, ਕਦੇ ਇਹ ਅਫਵਾਹਾਂ ਉਠਾਉਂਦੇ। ਪਹਿਲਾਂ ਵੀ ਸਾਲ ਪਹਿਲਾਂ ਤੁਹਾਨੂੰ ਦੱਸਿਆ ਕਿ 35 ਪਿੰਡ ਜੀ ਅਸੀਂ ਰੋਪੜ ਚੱਲ ਜਾਣੇ। ਫਿਰ ਇੱਕ ਵਾਰੀ ਇਹਨਾਂ ਨੇ ਅਫਵਾਹ ਉਡਾਈ ਕਿ ਤਹਿਸੀਲ ਮੋਰਿੰਡਾ ਖਤਮ ਕੀਤੀ ਜਾ ਰਹੀ ਹੈ। ਫਿਰ ਉਹਨਾਂ ਨੇ ਉਡਾਈ ਕਿ ਐਮਸੀ ਮੋਰਿੰਡਾ, ਸੌਰੀ ਮੋਰਿੰਡਾ ਨਹੀਂ, ਤਹਿਸੀਲ ਜਿਹੜੇ ਸਬ ਤਹਿਸੀਲ ਘੜੂਆਂ ਖਤਮ ਕੀਤੀ ਜਾ ਰਹੀ। ਫਿਰ ਇੱਕ ਵਾਰੀ ਇਹਨਾਂ ਨੇ ਅਫਵਾਹ ਉਡਾਈ ਕਿ ਜਿਹੜਾ ਹਸਪੀਟਲ ਹੈ ਘੜੂਏ ਦਾ ਉਹ ਸ਼ਿਫਟ ਹੋ ਰਿਹਾ। ਸੋ ਇਦਾਂ ਦੀਆਂ ਅਫਵਾਹਾਂ ਉਹ ਬਾਰ-ਬਾਰ ਉਡਾ ਰਿਹਾ ਸੀ। ਮੇਰਾ ਕਈ ਵਾਰੀ ਹੁਣ ਆਫਟਰ ਆਲ ਅਸੀਂ ਇਨਸਾਨ ਹੈ, ਇਨਸਾਨ ਹੈ ਅਸੀਂ ਵੀ, ਇਨਸਾਨ ਗਲਤੀਆਂ ਦਾ ਪੁਤਲਾ ਹੈ।
ਹੂੰ ਜੀ।
ਸੋ ਮੇਰੇ ਤੋਂ ਗਲਤੀ ਹੋ ਗਈ, ਮੈਂ ਮਾਫੀ ਮੰਗ ਲਈ, ਲੇਕਿਨ ਫੇਰ ਵੀ ਉਹਨਾਂ ਦੀ ਸੈਟੀਸਫੈਕਸ਼ਨ ਨਹੀਂ ਸੀ ਹੋ ਰਹੀ।
ਹੂੰ
ਸੋ ਅੱਜ ਮੈਂ ਤਾਂ ਹੀ ਤੁਹਾਡੇ ਸਾਹਮਣੇ ਕਲੈਰੀਫਾਈ ਕਰਦਾ ਕਿ ਅਸੀਂ ਤਾਂ ਵਿਕਾਸ ਚਾਹੁੰਦੇ ਹਾਂ। ਸਾਡੀ ਪਾਰਟੀ ਜਦੋਂ ਦੀ ਆਈ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸੋਚ ਤੋਂ ਨੂੰ ਲੈ ਕੇ ਅਸੀਂ ਤੁਰੇ ਹੋਏ ਹਾਂ। ਪਰ ਇਹ ਤਾਂ ਹੁਣ ਸਾਨੂੰ ਚੁਣਿਆ ਪੰਜਾਬ ਵਾਸੀਆਂ ਨੇ ਚੁਣਿਆ, ਉਹਨਾਂ ਨੇ ਚੁਣਿਆ। ਸਾਨੂੰ ਕੋਈ ਮਟੀਰੀਅਲ ਕਹੇ, ਸਾਨੂੰ ਕੋਈ ਕੁਛ ਕਹੇ, ਇਹ ਕਈ ਵਾਰੀ ਮਨ ਤੇ ਲੱਗ ਜਾਂਦੀ ਹੈ। ਵੈਸੇ ਮੈਂ ਆਮ ਤੁਸੀਂ ਦੇਖਿਆ ਹੀ ਹੈ, ਪਹਿਲੀ ਵਾਰੀ ਹੋਇਆ ਕਿ ਇੱਦਾਂ ਤਲਖ ਹੋ ਗਿਆ।
ਹੂੰ
ਵੈਸੇ ਆਮ ਮੈਂ ਸ਼ਾਂਤ ਸੁਭਾਅ ਦਾ ਬੰਦਾ, ਗੁਰੂ ਤੋਂ ਡਰਨ ਵਾਲੇ ਬੰਦੇ ਹਾਂ।
ਹੂੰ ਹੂੰ
35 ਸਾਲ ਤੋਂ ਮੈਂ ਹਲਕਾ ਸ਼੍ਰੀ ਚਮਕੌਰ ਸਾਹਿਬ 'ਚ ਉੱਥੇ ਹੀ ਆਪਣਾ ਅੱਖਾਂ ਦਾ ਮੈਂ ਡਾਕਟਰ ਹਾਂ, ਉੱਥੇ ਆਪਣਾ ਕੰਮ ਕਰ ਰਹੇ ਹਾਂ।
ਹੂੰ।
ਔਰ ਸਾਡਾ ਹਲਕਾ ਜਿਹੜਾ ਪਿਛਲੇ 15 ਸਾਲ 22 ਤੋਂ ਪਹਿਲਾਂ ਨਸ਼ਿਆ ਮਾਫੀਆ ਚੱਲ ਰਿਹਾ ਸੀ, ਉੱਥੇ ਰੇਤਾ ਮਾਫੀਆ ਚੱਲ ਰਿਹਾ ਸੀ, ਅੱਜ ਉਹ ਬਿਲਕੁਲ ਸਾਫ਼ ਹੈ, ਕੋਈ ਨਸ਼ਾ ਨਹੀਂ ਹੈ, ਕੋਈ ਉੱਥੇ ਰੇਤਾ ਮਾਫੀਆ ਨਹੀਂ। ਅਸੀਂ ਤਾਂ ਵਿਕਾਸ ਦੇ ਕੰਮ ਕਰ ਰਹੇ।
ਤੁਹਾਡੇ ਹਲਕੇ ਦੇ ਵਿੱਚ ਮਾਫੀਆ ਖਤਮ ਹੋ ਗਿਆ?
ਮੈਂ ਬਿਲਕੁਲ ਕਹਿ ਰਿਹਾ ਕੋਈ ਰੇਤਾ ਮਾਫੀਆ ਨਹੀਂ ਹੈ, ਕਿਉਂਕਿ ਮੈਂ ਸਾਰਾ ਕੁਝ ਚੈੱਕ ਕਰਦਾ, ਉੱਥੇ ਕੋਈ ਨਸ਼ਾ ਮਾਫੀਆ ਨਹੀਂ। 90% ਮੈਂ ਦਾਅਵੇ ਨਾਲ ਕਹਿ ਸਕਦਾ, 90% ਜਿਹੜਾ ਨਸ਼ਾ ਜਦ ਤੋਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਚਾਰਜ ਸੰਭਾਲਿਆ ਔਰ ਉਸ ਤੋਂ ਬਾਅਦ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ, 90% ਜਿਹੜਾ ਨਸ਼ਾ ਸਾਡੇ ਹਲਕੇ 'ਚ ਖਤਮ ਹੋ ਚੁੱਕਾ, ਜਦ ਕਿ ਪਹਿਲਾਂ ਇਹ ਪਵਿੱਤਰ ਹਲਕਾ ਨਸ਼ਿਆਂ ਦੀ ਰਾਜਧਾਨੀ ਬਣਾਈ ਹੋਈ ਸੀ।
ਹੂੰ ਹੂੰ
ਸੋ ਅਸੀਂ ਤਾਂ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ। ਆ ਜਿਹੜੇ ਮੈਨੂੰ ਮਟੀਰੀਅਲ ਕਹਿ ਰਹੇ ਸੀ ਉਹਨਾਂ ਦਾ ਹੀ ਮੈਂ ਤੁਹਾਨੂੰ ਆ ਦਿਖਾਉਂਦਾ। ਆਹ ਦੇਖੋ, ਆ ਮੈਨੀਫੈਸਟੋ ਉਹਨਾਂ ਦਾ ਹੈਗਾ 2017 ਦਾ, ਠੀਕ ਹੈ ਜੀ। ਔਰ ਇਹ 2017 ਤੋਂ ਲੈ ਕੇ 22 ਤੱਕ ਉਹਨਾਂ ਨੇ ਕੰਮ ਕਰਨੇ ਸੀ, ਲੇਕਿਨ ਇਹਨਾਂ ਚੋਂ ਇੱਕ ਵੀ ਕੰਮ ਜਿਹੜਾ ਉਹ ਸਿਰੇ ਨਹੀਂ ਚੜਿਆ ਹੈਗਾ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਇੱਕ ਦਰਿਆ ਤੇ ਪੁਲ ਲਾਵਾਂਗੇ, ਬਿਨਾਂ ਇੱਕ ਇੰਚ ਜਗ੍ਹਾ ਐਕਵਾਇਰ ਨਹੀਂ ਕੀਤੀ, ਦਰਿਆ ਦੇ ਪੁਲ ਦਾ ਉਦਘਾਟਨ ਕਰਤਾ, ਹਵਾ 'ਚ ਲਟਕਦਾ। ਫਿਰ ਉਹਨਾਂ ਨੇ ਕਿਹਾ ਸੀ ਅਸੀਂ ਫੋਰ ਲੇਨਿੰਗ ਕਰਾਂਗੇ ਚਮਕੌਰ ਸਾਹਿਬ ਮੋਰਿੰਡਾ ਦੀ ਤੇ ਚਮਕੌਰ ਸਾਹਿਬ ਰੋਪੜ ਦੀ, ਉਹ ਨਹੀਂ ਹੋਈ। ਫਿਰ ਉਹਨੇ ਕਿਹਾ ਸੀ ਅਤੀ ਆਧੁਨਿਕ ਸਟੇਡੀਅਮ ਬਣਾਵਾਂਗੇ, ਇੱਕ ਮੋਰਿੰਡਾ ਇੱਕ ਚਮਕੌਰ ਸਾਹਿਬ, ਕੁਛ ਨਹੀਂ ਬਣਿਆ। ਇੱਕ ਉਹਨਾਂ ਨੇ ਕਿਹਾ ਸੀ ਅਸੀਂ ਗਵਰਨਮੈਂਟ ਯੂਨੀਵਰਸਿਟੀ ਬਣਾਵਾਂਗੇ, ਉਹ ਨਹੀਂ ਬਣੀ। ਫਿਰ ਉਹਨਾਂ ਨੇ ਕਿਹਾ ਸੀ ਵੀ ਕੁੜੀਆਂ ਨੂੰ PhD ਤੱਕ ਦੀ ਜਿਹੜੀ ਪੜ੍ਹਾਈ ਹੈ ਮੁਫਤ ਕਰਾਵਾਂਗੇ, ਹਸਪੀਟਲ ਅਪਗ੍ਰੇਡ ਕਰਾਂਗੇ, ਰੇਲ, ਫਿਰ ਇੰਡਸਟਰੀਅਲ ਜ਼ੋਨ ਬਣਾਵਾਂਗੇ। ਕੁਛ ਨਹੀਂ ਹੋਇਆ। ਆ ਮੈਂ ਤੁਹਾਨੂੰ ਹੀ ਦੇ ਦੇਣਾ, ਤੁਸੀਂ ਇਸ ਤੋਂ ਉਹਨਾਂ ਨੂੰ ਵੀ ਪੁੱਛ ਸਕਦੇ ਹੋ ਵੀ ਅਗਰ ਕੋਈ ਕੰਮ ਹੋਇਆ। ਠੀਕ ਹੈ ਜੀ। ਔਰ ਜਿੱਥੇ ਤੱਕ ਸਾਡੀ ਮੇਰੀ ਕਾਰਗੁਜ਼ਾਰੀ ਦੀ, ਇਕੱਲੇ ਮੋਰਿੰਡੇ ਦਾ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਿੰਨੇ ਵਿਕਾਸ ਕਾਰਜ ਹੋਏ। ਇੱਕ ਤਾਂ ਆਉਂਦੇ ਹੀ ਅਸੀਂ 2 ਮਹੀਨੇ ਦੇ ਅੰਦਰ ਅੰਡਰ ਬ੍ਰਿਜ ਜਿਹੜਾ ਚਾਲੂ ਨਹੀਂ ਸੀ ਹੋਇਆ ਇਹਨਾਂ ਤੋਂ 3 ਸਾਲਾਂ 'ਚ, ਉਹ ਮੈਂ ਸ਼ੁਰੂ ਕਰਾਇਆ। ਸੀਵਰੇਜ ਦਾ ਕੰਮ ਜਿਹੜਾ ਪਿਛਲੇ 15 ਸਾਲਾਂ 'ਚ 22 ਤੱਕ 30% ਹੋਇਆ ਸੀ, ਅਸੀਂ 100% ਕਰਤਾ, ਹੁਣ 100% ਪੈ ਗਿਆ। ਵੈਟਰਨਰੀ ਹਸਪੀਟਲ ਬਣਾਇਆ, ਪਟਵਾਰਖਾਨਾ ਬਣਾਇਆ, ਫਾਇਰ ਬ੍ਰਿਗੇਡ ਆਫਿਸ ਬਣਾਇਆ, ਇੱਕ ਹੈਂਡਬਾਲ ਸਟੇਡੀਅਮ ਬਣਾਇਆ, ਕਮਿਊਨਿਟੀ ਸੈਂਟਰ ਬਣਾਇਆ, ਇੱਕ ਓਪਨ ਜਿਮ ਇੱਥੇ ਵਾਰਡ ਨੰਬਰ 3 ਚ ਲਾਇਆ, ਇੱਕ ਪਾਰਕ ਬਣਾਇਆ 9 ਨੰਬਰ 'ਚ। ਇੱਦਾਂ ਹੀ 25-30 ਕੰਮਾਂ ਦੀ ਲਿਸਟ ਹੈ।
ਇਹ ਤਾਂ ਨਹੀਂ ਮੰਨਿਆ ਜਾ ਸਕਦਾ ਕਿ ਕੋਈ ਬੰਦਾ ਪੰਜਾਬ ਦਾ ਮੁੱਖ ਮੰਤਰੀ ਰਿਹਾ ਹੋਵੇ ਤੇ ਚਮਕੌਰ ਸਾਹਿਬ ਦੇ ਹਲਕੇ ਨੂੰ ਸੰਬੰਧ ਰੱਖਦਾ ਹੋਵੇ ਤੇ ਕੰਮ ਉਹਨਾਂ ਨੇ ਕਰਾਏ ਨਾ ਹੋਣ, ਇਹ ਤਾਂ ਮੰਨੀ ਨਹੀਂ ਜਾ ਸਕਦੀ ਨਾ ਡਾਕਟਰ ਸਾਹਿਬ ਗੱਲ।
ਤੁਸੀਂ ਐਂ ਕਰੋ, ਮੈਂ ਤੁਹਾਨੂੰ ਦੇ ਦਿੱਤਾ ਇਹ ਮੈਨੀਫੈਸਟੋ, ਤੁਸੀਂ ਉਹਨਾਂ ਤੋਂ ਪੁੱਛ ਲਓ ਵੀ ਇਹਦੇ ਚੋਂ ਕਿਹੜਾ ਹੋਇਆ ਕੰਮ।
ਪਰ ਉਹ ਤਾਂ ਕਹਿੰਦੇ ਕਿ 111 ਦਿਨ ਦੀ ਸਰਕਾਰ ਸੀ, ਮੈਂ ਪੰਜਾਬ 'ਚ ਧੜਾ ਧੜ ਫੈਸਲੇ ਕੀਤੇ ਨੇ।
ਜੇ 100, ਦੇਖੋ ਜੀ, ਮੁੱਖ ਮੰਤਰੀ ਤਾਂ 2 ਦਿਨ ਰਹਿ ਜੇ ਨਾ, ਉਹ ਆਪਣੇ ਹਲਕੇ ਦੀ ਨੁਹਾਰ ਬਦਲ ਦਿੰਦਾ ਹੈ। ਤੁਸੀਂ ਵੀ ਆਏ ਸੀ ਜਦੋਂ ਸਾਬਕਾ ਮੁੱਖ ਮੰਤਰੀ ਸੀ, ਆ ਜਿਹੜੀ ਸਾਹਮਣੇ ਵਾਲੀ ਸੜਕ ਜਿਹਦੇ ਤੇ ਤੁਸੀਂ ਹੁਣ ਆਏ, ਟੋਏ ਪਏ ਹੋਏ ਸੀ। ਇਹ ਸਾਡੇ ਜਿਹੜਾ ਜਦੋਂ ਸਾਡੀ ਸਰਕਾਰ ਬਣੀ ਹੈ, ਆ ਜਿਹੜੀ ਸੜਕ ਹੈ ਜਿਹੜੀ ਇੱਥੋਂ ਜਾਂਦੀ ਹੈ ਬੱਸ ਸਟੈਂਡ ਤੋਂ ਲੁਧਿਆਣੇ ਨੂੰ, ਇਹ ਸਾਡੇ ਹੁੰਦੇ ਬਣੀ ਹੈ, ਟੋਏ ਪਏ ਹੋਏ ਸੀ। ਤੁਸੀਂ ਆਪ ਇਹ, ਮੈਂ ਤੁਹਾਨੂੰ ਮੈਨੀਫੈਸਟੋ ਉਹਨਾਂ ਦਾ ਦਿੱਤਾ, ਤੁਸੀਂ ਦੇਖ ਲੈਣਾ। ਇੱਥੇ ਲੜਾਈ ਤਾਂ ਵਿਕਾਸ ਦੀ ਔਰ ਜਿਹੜੀ ਹੈਗੀ ਹੈ ਨਾ ਵਿਕਾਸ ਦੀ ਹੈ। ਇਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ, ਅਸੀਂ ਵਿਕਾਸ ਕੀਤਾ। ਅਸੀਂ ਆਮ ਘਰਾਂ ਦੇ ਬੱਚੇ ਆ ਗਏ, ਇਹ ਰਜਵਾੜੇ ਸੀ, ਇਹਨਾਂ ਨੂੰ ਇਹੀ ਦਰਦ ਹੈ।
ਪਰ ਤੁਹਾਡੇ ਖਿਲਾਫ ਇਸ ਵੇਲੇ ਸੋਸ਼ਲ ਮੀਡੀਆ ਤੇ ਪ੍ਰਚਾਰ ਇਹ ਹੋ ਰਿਹਾ ਕਿ ਡਾਕਟਰ ਸਾਹਿਬ ਹੁਣ ਵੋਟਾਂ ਮੰਗਣ ਆਉਣਗੇ ਤਾਂ ਇਹਨਾਂ ਨੂੰ ਪੁੱਛਾਂਗੇ ਕਿ ਭਾਈ ਸਾਡੀ ਡਿਗਰੀ ਦੇਖਣੀ ਹੈ ਜਾਂ ਸਾਡੀਆਂ ਵੋਟਾਂ ਲੈਣੀਆਂ ਨੇ।
ਦੇਖੋ, ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਿਹਾ ਕਿ ਉਸ ਤਲਖੀ 'ਚ ਮੇਰੇ ਤੋਂ ਕਿਆ ਹੋ ਗਿਆ, ਮੈਂ ਮਾਫੀ ਮੰਗ ਲਈ। ਮੈਂ ਦੁਬਾਰਾ ਆਪਣੇ ਲੋਕਾਂ ਕੋਲ ਜਾਵਾਂਗਾ, ਮੈਂ ਵਿਕਾਸ ਦੇ ਕੰਮ ਗਿਣਾਊਂਗਾ ਵੀ ਆਹ ਤੁਸੀਂ ਵਿਕਾਸ ਲਈ ਅਸੀਂ ਜਾਣਾ ਹੀ, ਵੋਟਾਂ ਮੰਗਣੀਆਂ ਵਿਕਾਸ ਤੇ। ਕਿ ਸਰਦਾਰ ਭਗਵੰਤ ਸਿੰਘ ਮਾਨ ਪਹਿਲੇ ਮੁੱਖ ਮੰਤਰੀ ਹੈ ਜਿਨ੍ਹਾਂ ਨੇ ਕਿ ਕਿਸਾਨਾਂ ਨੂੰ 12 ਘੰਟੇ ਬਿਜਲੀ ਦਿਨ 'ਚ ਦਿੱਤੀ ਹੈ। ਪਹਿਲੇ ਮੁੱਖ ਮੰਤਰੀ ਹੈ ਜਿਨ੍ਹਾਂ ਨੇ ਟੋਲ ਪਲਾਜ਼ੇ ਬੰਦ ਕੀਤੇ ਹੈ। ਪਹਿਲੇ ਮੁੱਖ ਮੰਤਰੀ ਹੈ ਜਿਨ੍ਹਾਂ ਨੇ ਇੱਕ ਥਰਮਲ ਪਲਾਂਟ ਖਰੀਦਿਆ। ਪਹਿਲੇ ਮੁੱਖ ਮੰਤਰੀ ਹੈ ਜਿਨ੍ਹਾਂ ਨੇ 90% ਲੋਕਾਂ ਨੂੰ ਮੁਫਤ ਬਿਜਲੀ ਦੇ ਰਹੇ ਹੈ। ਪਹਿਲੇ ਮੁੱਖ ਮੰਤਰੀ ਹੈ ਜਿਨ੍ਹਾਂ ਨੇ ਹਸਪਤਾਲਾਂ ਦੀ ਨੁਹਾਰ ਬਦਲੀ ਹੈ। ਸਾਡੇ 50 ਬੈੱਡ ਦਾ ਹਸਪੀਟਲ ਚਮਕੌਰ ਸਾਹਿਬ 'ਚ ਬਣਿਆ। ਸੋ ਇਦਾਂ ਦੇ ਕੰਮ ਮਾਨ ਸਾਹਿਬ ਨੇ ਕੀਤੇ ਹੈ। ਸੜਕ ਸੁਰੱਖਿਆ ਫੋਰਸ ਜਿਹਦੇ 'ਚ ਸਾਡੇ 50% ਨੌਜਵਾਨ ਅੱਜ ਬਚ ਗਏ ਉੱਥੇ, ਨਹੀਂ ਤਾਂ 5000 ਜਿਹੜੇ 5 ਤੋਂ 6000 ਨੌਜਵਾਨ ਰੋਜ਼ ਸੜਕਾਂ ਤੇ ਮਰਦੇ ਸੀ, ਅੱਜ ਉਹ ਗਿਣਤੀ ਘਟ ਕੇ 50% ਤੇ ਆ ਗਈ। ਸੋ ਇਦਾਂ ਦੇ ਕੰਮ, ਨਹਿਰੀ ਪਾਣੀ, ਕਿੰਨੇ ਕਿੰਨੇ ਕੰਮ ਹੈ ਜਿਹੜੇ ਅਸੀਂ ਗਿਣਾ ਸਕਦੇ ਹਾਂ। ਅਸੀਂ ਤਾਂ ਵਿਕਾਸ ਦੇ ਮੁੱਦੇ ਤੇ ਜਾਵਾਂਗੇ। ਮੈਂ ਇਹਨਾਂ ਗੱਲਾਂ 'ਚ ਨਹੀਂ ਪੈਂਦਾ। ਹਾਂ ਠੀਕ ਹੈ, ਕੋਈ ਕਈ ਵਾਰੀ ਬੰਦਾ ਤਲਖ ਉਹਦੇ 'ਚ ਕੋਈ ਕਹਿ ਹੋ ਜਾਂਦਾ, ਪਰ ਉਹਦਾ ਮਤਲਬ ਇਹ ਨਹੀਂ ਕਿ ਮੇਰੀ ਉਹ ਮਾਨਸਿਕਤਾ ਹੈ।
ਹੂੰ ਹੂੰ
ਮੈਂ ਇੱਕ ਡਾਕਟਰ ਹਾਂ, ਮੈਂ 75,000 ਆਪਰੇਸ਼ਨ ਅੱਖਾਂ ਦੇ ਕੀਤੇ ਹੈ, ਤਾਂ ਮੈਂ ਕਹਿ ਸਕਦਾ ਵੀ ਮੇਰੀ ਜਿਹੜੀ ਰਿਟਰਨ ਹੈ, ਇਹ ਉਹ ਮੇਰੀ ਰਿਟਰਨ ਹੈ।
ਹੂੰ
ਸਾਬਕਾ ਮੁੱਖ ਮੰਤਰੀ ਨੂੰ ਪੁੱਛ ਲਿਓ ਵੀ ਕਿਹੜਾ ਕੰਮ ਕੀਤਾ।
ਉਹ ਕਹਿੰਦੇ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਹੁਣ ਉਹ ਕੰਪੇਨ ਵੀ ਚਲਾ ਰਹੇ ਨੇ, ਇੱਕ YouTube channel ਉਹਨਾਂ ਨੇ ਚਲਾਇਆ।
ਮੈਂ ਕਹਿੰਦਾ ਜੀ ਦੱਸਣ ਤਾਂ ਸਹੀ ਆ ਕੇ ਕੀ, ਮੈਂ ਕਹਿੰਦਾ ਦੱਸਣ ਆ ਕੇ ਵੀ ਕੀ ਕੀਤਾ।
ਨਹੀਂ, ਉਹ ਦੱਸ ਰਹੇ ਨੇ ਨਾ ਕਿ ਮੈਂ ਹਲਕੇ 'ਚ ਇਹ ਕੰਮ ਕੀਤੇ ਨੇ।
ਤੁਹਾਨੂੰ ਮੈਂ ਮੈਨੀਫੈਸਟੋ ਦੇ ਦਿੱਤਾ, ਤੁਸੀਂ ਉਹਨਾਂ ਤੋਂ ਹੀ ਪੁੱਛ ਲਿਓ ਵੀ ਇਹਨਾਂ ਚੋਂ ਕਿਹੜਾ ਹੋਇਆ, ਜਾਂ ਤੁਸੀਂ ਇਹ ਮੈਨੀਫੈਸਟੋ ਦੇ ਬੇਸ ਤੇ ਤੁਸੀਂ ਸਰਚ ਕਰ ਲਿਓ ਕਿ ਕਿਹੜਾ ਕੰਮ ਹੋਇਆ ਇਹਨਾਂ 'ਚ।
ਹੂੰ
ਠੀਕ ਹੈ ਜੀ। ਮੈਂ ਤਾਂ
ਵੱਡੇ ਲੀਡਰ ਨੇ ਉਹ ਆਪਣੇ ਆਪ ਦੇ ਵਿੱਚ। ਇਸ ਵੇਲੇ ਚਰਚਾ ਵੀ ਚੱਲ ਰਹੀ ਹੈ ਕਿ ਹੋ ਸਕਦਾ ਕਿ ਕਾਂਗਰਸ ਪਾਰਟੀ ਦੇ ਪੰਜਾਬ ਦੇ ਅਗਲੇ ਪ੍ਰਧਾਨ ਉਹ ਹੋਣ।
ਮੈਂ ਦੇਖੋ ਜੀ, ਇਹ ਤਾਂ ਹੁਣ ਉਹਨਾਂ ਦੀ ਪਾਰਟੀ ਹੈ, ਉਹਨਾਂ ਨੇ ਦੇਖਣਾ ਕਿਹਨੂੰ ਪ੍ਰਧਾਨ ਬਣਾਉਣਾ ਇੱਥੇ। ਉਹ ਤਾਂ ਬਹੁਤ ਕੁਝ ਕਹਿੰਦੇ ਸੀ, ਉਹਨਾਂ ਦੀਆਂ ਤਾਂ ਕੁਆਲੀਫਿਕੇਸ਼ਨਾਂ ਹੀ ਬੜੀਆਂ, ਉਹ ਤਾਂ ਮੰਜੇ ਬੁਣ ਲੈਂਦੇ ਆ।
ਹੂੰ
ਠੀਕ ਹੈ ਜੀ। ਉਹ ਨਾਗਬਲ ਪਾਣਾ ਜਾਣਦੇ, ਉਹ ਝੱਗਾ ਕੀ ਹੁੰਦਾ ਜਾਣਦੇ, ਉਹ ਬੱਕਰੀਆਂ ਚੋਣ ਵੀ ਜਾਣਦੇ।
ਤੁਸੀਂ ਜਾਣਦੇ ਹੋ?
ਹਾਂਜੀ, ਮੈਂ ਤਾਂ ਡਾਕਟਰ ਹਾਂ, ਮੈਂ ਤਾਂ ਅੱਖਾਂ ਦਾ ਡਾਕਟਰ ਹਾਂ, ਮੈਨੂੰ ਅੱਖਾਂ ਦਾ ਕੰਮ ਕਰਨਾ ਆਉਂਦਾ, ਜਾਂ ਜਿੰਨੀ ਲੋਕਾਂ ਨੇ ਸੇਵਾ
ਤੁਸੀਂ ਜਾਣਦੇ ਹੋ? ਤੁਸੀਂ ਪੁੱਛ ਲਿਆ ਕਰੋ ਨਾ ਵੀ ਕੋਰਨੀਆ ਕੀ ਹੁੰਦਾ, ਲੈਂਸ ਕੀ ਹੁੰਦਾ।
ਨਹੀਂ। ਦੇਖੋ, ਮੈਂ ਉਸ ਲੈਵਲ ਤੇ ਨਹੀਂ ਜਾ ਸਕਦਾ।
ਹੂੰ
ਇੱਕ ਮੁੱਖ ਮੰਤਰੀ ਦਾ ਕੰਮ ਹੁੰਦਾ ਹੈ ਕਿ ਉਹ ਇਲਾਕੇ ਦਾ ਵਿਕਾਸ ਕਰੇ।
ਹੂੰ ਹੂੰ
ਅਗਰ ਉਹ ਚਲੋ ਐਡਵੋਕੇਟ ਹੈ, ਉਹਨਾਂ ਨੂੰ ਪੁੱਛ ਲਿਓ ਜੇ ਇੱਕ ਵੀ ਕੇਸ ਲੜਿਆ ਹੋਵੇ, ਇੱਕ ਕੇਸ ਨਹੀਂ ਲੜਿਆ ਉਹਨਾਂ ਨੇ, ਜੇ ਉਹ ਐਡਵੋਕੇਟ ਹੈ। ਉਹਨਾਂ ਦੀ 12-13 ਕਰੋੜ ਦੀ ਰਿਟਰਨ ਹੈ, ਉਹ ਦੱਸਣ ਫਿਰ ਕਿਵੇਂ ਹੈ। ਮੈਂ ਤਾਂ ਦੱਸ ਦਿੰਦਾ ਵੀ ਮੈਂ ਕੰਮ ਕੀਤਾ, ਮੈਂ ਤਾਂ ਆਪਰੇਸ਼ਨ ਕੀਤੇ।
ਹੂੰ ਨਹੀਂ, ਚੰਨੀ ਸਾਹਿਬ ਦੀ 12-13 ਕਰੋੜ ਦੀ ਰਿਟਰਨ।
ਠੀਕ ਹੈ ਜੀ, ਦੇਖ ਲਿਓ ਤੁਸੀਂ ਉਹਨਾਂ ਦਾ, ਪੜ੍ਹ ਲਿਓ ਉਹਨਾਂ ਦੀ ਕਿੰਨਾ ਹੈਗਾ
ਹੂੰ ਨਹੀਂ, ਫਿਰ ਕਿੱਥੋਂ ਆਇਆ ਉਹਨਾਂ ਕੋਲ ਪੈਸਾ ਨਾ?
ਕਿ ਇਹ ਤਾਂ ਉਹ ਦੱਸਣ, ਮੇਰਾ ਮੈਂ ਦੱਸ ਸਕਦਾ। ਮੈਂ ਤਾਂ ਅੱਖਾਂ ਦਾ ਡਾਕਟਰ ਹਾਂ, ਮੈਂ ਆਪਰੇਸ਼ਨ ਕੀਤੇ 75,000।
ਹੂੰ ਅੱਛਾ, ਚੰਨੀ ਸਾਹਿਬ ਦੇ ਵਿਰੁੱਧ ਤੁਸੀਂ 2022 ਦੇ ਵਿੱਚ ਲੜਾਈ ਲੜੀ ਤੇ ਤੁਸੀਂ ਜਿੱਤੇ। ਹੁਣ 2027 ਦੇ ਵਿੱਚ ਵੀ ਤੁਹਾਡੀ ਲੜਾਈ ਇੱਥੇ ਹੋਣੀ ਹੈ, ਸਿਆਸੀ ਲੜਾਈ ਜਿਹਨੂੰ ਆਪਾਂ ਕਹਿੰਦੇ ਆ। ਫਿਰ ਕਿੰਨਾ ਕੁ ਮੰਨਦੇ ਹੋ 2027 ਦੇ ਲਈ? ਕਿਉਂਕਿ 2022 ਦੇ ਵਿੱਚ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਦੀ ਇੱਕ ਹਨੇਰੀ ਸੀ, ਉਸ ਹਨੇਰੀ ਦੇ ਵਿੱਚ ਜਿਹੜੇ ਬਹੁਤ ਸਾਰੇ ਜਿਹੜੇ ਲੀਡਰ ਜਿੱਤ ਕੇ ਆ ਗਏ। 2027 ਦੇ ਵਿੱਚ ਕੰਮ ਦੇ ਬੇਸ ਦੇ ਉੱਤੇ ਵੋਟਾਂ ਮੰਗਣੀਆਂ ਨੇ। 2027 ਲਈ ਤੁਹਾਨੂੰ ਕੀ ਲੱਗਦਾ?
ਦੇਖੋ ਜੀ, 2027 ਦੇ ਮੈਂ ਤੁਹਾਨੂੰ ਮਾਨ ਸਾਹਿਬ ਦੇ ਕੰਮ ਗਿਣਾਤੇ, ਠੀਕ ਹੈ ਜੀ। ਕਿਸਾਨਾਂ ਨੂੰ ਖੇਤੀ ਵਾਲੀ ਬਿਜਲੀ, ਆਮ ਲੋਕਾਂ ਨੂੰ 90% ਬਿਜਲੀ। ਨੰਬਰ 3, ਜਨਰਲ ਵਰਗ ਨੂੰ ਪਹਿਲੀ ਵਾਰੀ ਰਾਹਤ ਮਿਲੀ ਹੈ ਬਿਜਲੀ ਦੀ, ਠੀਕ ਹੈ ਜੀ।
ਹੂੰ
ਨਹਿਰੀ ਪਾਣੀ ਅੱਜ 60% ਤੋਂ ਉੱਤੇ ਨਹਿਰੀ ਪਾਣੀ ਜਿਹੜਾ ਹੈਗਾ ਉਹ ਮਿਲ ਰਿਹਾ ਹੈ, ਠੀਕ ਹੈ ਜੀ। ਤੇ ਟੋਲ ਪਲਾਜ਼ੇ ਕਿਸੇ ਨੇ ਨਹੀਂ ਬੰਦ ਕੀਤੇ, ਹਿੱਸੇ ਪਾ ਲੈਂਦੇ ਸੀ ਇਹ ਤਾਂ। ਸਾਡੇ ਮੁੱਖ ਮੰਤਰੀ ਨੇ 17 ਟੋਲ ਪਲਾਜ਼ੇ ਬੰਦ ਕੀਤੇ ਹੈ। ਨੰਬਰ 7, ਜਿਹੜਾ ਸਾਡਾ ਥਰਮਲ ਪਲਾਂਟ ਖਰੀਦਿਆ, ਅੱਜ ਤੱਕ ਕਿਸੇ ਨੇ ਨਹੀਂ, ਸਾਰਿਆਂ ਨੇ ਵੇਚਿਆ ਹੀ ਹੈ, ਥਾਣੇ ਤੱਕ ਵੇਚਤੇ, ਪਾਗਲਖਾਨੇ ਵੇਚਤੇ ਇਹਨਾਂ ਨੇ ਤਾਂ। ਤੇ ਨੰਬਰ 8, ਸੜਕ ਸੁਰੱਖਿਆ ਫੋਰਸ ਇਹ ਦੇਖੋ ਕਿੰਨੇ ਕੰਮ ਹੈ, ਕੰਮ ਦੇ ਬੇਸ ਤੇ। ਇਹ ਤਾਂ ਮਾਨ ਸਾਹਿਬ ਨੇ ਵੀ, ਕੇਜਰੀਵਾਲ ਜੀ ਨੇ ਵੀ, ਅਸੀਂ ਵੀ ਇਹੀ ਕਹਿੰਦੇ ਵੀ ਅਸੀਂ ਕੰਮ ਦੇ ਬੇਸ ਤੇ ਜਿਹੜਾ ਹੈਗਾ ਵੋਟਾਂ ਮੰਗਾਂਗੇ, ਸਾਨੂੰ ਕੋਈ ਉਹ ਹੋਰ ਨਹੀਂ। ਅਸੀਂ ਇਹ ਨਹੀਂ ਕਹਿਣਾ ਵੀ ਸਾਨੂੰ ਇੱਕ ਟਰਮ ਹੋਰ ਦਿਓ, ਅਸੀਂ ਕਹਿਣਾ ਵੀ ਜੇ ਕੰਮ ਕੀਤੇ ਆ ਤਾਂ ਸਾਨੂੰ ਵੋਟਾਂ ਪਾ ਦਿਓ, ਅਗਰ ਸਭ ਤੋਂ ਪਹਿਲਾਂ ਕਿਸੇ ਨੇ ਕੀਤੇ ਤਾਂ ਉਹਨਾਂ ਨੂੰ ਪਾ ਦਿਓ। ਸਾਡੇ ਵੇਲੇ ਤਾਂ ਮਾਫੀਏ ਬੰਦ ਹੋਏ ਹੈ। ਮੈਂ ਆਪਣੇ ਹਲਕੇ ਦੀ ਗੱਲ ਕਰਦਾ, ਸਾਡੇ ਨਸ਼ਾ ਮਾਫੀਆ ਚੱਲਦਾ ਸੀ, ਉਹ ਅੱਜ ਬੰਦ ਹੈ।
ਕੌਣ ਚਲਾਉਂਦਾ ਸੀ ਨਸ਼ਾ ਮਾਫੀਆ?
ਇਹੀ ਚਲਾਉਂਦੇ ਕਾਂਗਰਸੀ, ਹੋਰ ਕੌਣ? ਜਾਂ ਫਿਰ ਜਿਹੜੀ ਪਹਿਲਾਂ ਸਰਕਾਰਾਂ ਆਈਆਂ ਬਾਦਲਾਂ ਦੀ ਰਹੀ ਹੈ।
ਚੰਨੀ ਸਾਹਿਬ ਚਲਾਉਂਦੇ ਸੀ ਇੱਥੇ?
ਇਹ ਮੈਂ ਹੁਣ ਇਨ ਪਾਰਟਿਕੂਲਰ ਨਹੀਂ ਕਹਿੰਦਾ, ਇਹਨਾਂ ਦਾ ਸਾਰਿਆਂ ਦਾ ਮਿਲ ਕੇ ਹੀ ਚਲਾਉਂਦੇ ਸੀ। ਤੇ ਹੁਣ ਬਿਕਰਮਜੀਤ ਸਿੰਘ ਮਜੀਠੀਏ ਤੇ ਪਹਿਲਾਂ
ਪਰ ਉਹ ਤਾਂ ਕਹਿੰਦੇ ਨੇ ਕਿ ਤੁਹਾਡੀ ਸਰਕਾਰ 'ਚ ਵੀ ਮਾਫੀਆ ਉਦਾਂ ਹੀ ਚੱਲ ਰਿਹਾ, ਰੇਤ ਮਾਫੀਆ ਵੀ ਚੱਲ ਰਿਹਾ ਤੇ ਬਾਕੀ ਮਾਫੀਆ ਵੀ ਉਦਾਂ ਹੀ ਕੰਮ ਕਰ ਰਹੇ ਨੇ।
ਦੱਸਣ ਫਿਰ, ਜੇ ਰੇਤ ਮਾਫੀਆ ਚੱਲ ਰਿਹਾ ਦਿਖਾ ਦੇਣ। ਇਹਨਾਂ ਦੇ ਭਾਂਜੇ ਕੋਲ ਤਾਂ ਤੁਹਾਨੂੰ ਪਤਾ ਹੀ ਹੈ, ਦੇਖੋ ਮੈਂ ਪਰਸਨਲ ਨਹੀਂ ਜਾਂਦਾ, ਪਰ ਇਹ ਤਾਂ ਜੱਗ ਜ਼ਾਹਿਰ ਹੈ ਵੀ ਇਹਨਾਂ ਕੋਲੋਂ ਪੈਸੇ ਮਿਲੇ। ਸਾਡੇ ਮੁੱਖ ਮੰਤਰੀ ਦੇ ਘਰ ਤੇ ਇੱਕ ਇੱਟ ਕੋਈ ਦਿਖਾ ਦੇਵੇ ਵੀ ਨਵੀਂ ਲੱਗੀ ਹੈ। ਇਹਨਾਂ ਦੇ ਮੁੱਖ ਮੰਤਰੀ ਇੱਕ ਨੇ ਤਾਂ ਸ਼ੀਸ਼ ਮਹਿਲ ਪਾਇਆ ਹੋਇਆ ਆਪਣੀ ਐਸ਼ ਪ੍ਰਸਤੀ ਲਈ, ਤੇ ਦੂਸਰਿਆਂ ਦੇ ਸੁੱਖ ਵਿਲਾਸ ਬਣਾਇਆ ਹੋਇਆ। ਸਾਬਕਾ ਮੁੱਖ ਮੰਤਰੀ ਦੇ ਇੱਕ ਮਹਿਲ ਖਰੜ 'ਚ ਹੈ, ਇੱਕ ਮੋਰਿੰਡੇ ਹੈ, ਇੱਕ ਚਮਕੌਰ ਸਾਹਿਬ ਹੈ, ਸ਼ੈਲਰ ਹੈ। ਵੀ ਸੋਰਸ ਆਫ ਇਨਕਮ ਤਾਂ ਦੱਸਣ ਨਾ, ਸੋਰਸ ਆਫ ਇਨਕਮ ਦੱਸਣ। ਹੁਣ ਅਗਰ ਡੀਏ ਦਾ ਕੇਸ ਚੱਲ ਰਿਹਾ ਬਿਕਰਮਜੀਤ ਸਿੰਘ ਮਜੀਠੀਏ ਤੇ, ਤਾਂ ਉਹਦਾ ਸਬੂਤ ਹੈ ਉਸਦੇ ਸਿਰ ਤੇ ਚੱਲ ਰਿਹਾ ਨਾ, ਕੋਈ ਇਹ ਤਾਂ ਨਹੀਂ ਹੈ ਵੀ ਬਿਨਾਂ ਗੱਲ ਤੋਂ ਦੁਸ਼ਮਣ।
ਨਹੀਂ, ਜੇ ਤੁਸੀਂ ਚੰਨੀ ਸਾਹਿਬ ਤੇ ਵਾਰ-ਵਾਰ ਐਲੀਗੇਸ਼ਨ ਲਾ ਰਹੇ ਹੋ, ਤੁਹਾਡੀ ਸਰਕਾਰ ਹੈ, ਤੁਸੀਂ ਜਾਂਚ ਕਰਾ ਲੈਣੀ ਸੀ। ਤੁਸੀਂ ਜੇ ਕੁਝ ਗਲਤ ਲੱਗਦਾ ਸੀ ਤਾਂ ਉਹਨਾਂ ਨੂੰ ਵਿਜੀਲੈਂਸ ਕੋਲ ਵੀ ਭੇਜਿਆ ਸੀਗਾ ਉਹਨਾਂ ਨੂੰ, ਕੋਈ ਫਿਰ ਉਸ ਤੋਂ ਬਾਅਦ ਕੋਈ ਜੇਲ੍ਹ ਭੇਜ ਦੇਣਾ ਸੀ, ਕੋਈ ਹੋਰ ਕੰਮ ਕਰ ਦੇਣਾ ਸੀ ਤੁਸੀਂ।
ਹਰ ਦੇਖੋ ਮੈਂ ਇਹ ਨਹੀਂ, ਮੈਂ ਕੀ ਕਹਿ ਰਿਹਾ, ਮੈਂ ਤਾਂ ਤੁਹਾਨੂੰ ਇਹ ਕਿਹਾ ਹੈ ਕਿ ਉਹ ਅਗਰ ਵਕੀਲ ਹੈ ਤਾਂ ਦੱਸਣ ਵੀ ਕੇਸ ਲੜਿਆ ਕੋਈ, ਠੀਕ ਹੈ ਜੀ। ਮੈਂ ਹੋਰ ਤਾਂ ਕੁਝ ਨਹੀਂ ਕਹਿ ਰਿਹਾ, ਮੈਂ ਤਾਂ ਕਹਿ ਰਿਹਾ ਵੀ ਜਿਹੜੀ ਜਾਇਦਾਦ ਉਹਨਾਂ ਦੀ ਹੈ ਜਾਂ ਮੇਰੀ ਹੈ, ਉਹ ਮੇਰੇ ਤੋਂ ਪੁੱਛ ਲੈਣ ਵੀ ਤੂੰ ਮੈਂ ਕਿੱਥੋਂ ਬਣਾਈ ਹੈ, ਉਹ ਉਹਨਾਂ ਤੋਂ ਪੁੱਛ ਲਓ ਵੀ ਤੁਸੀਂ ਕਿੱਥੋਂ ਬਣਾਈ ਹੈ। ਉਹਨਾਂ ਦੇ ਵੇਲੇ ਰੇਤਾ ਮਾਫੀਆ ਸ਼ਰੇਆਮ ਸੈਂਟਰ ਨੇ ਆ ਕੇ, ਸੈਂਟਰ ਦੀਆਂ ਟੀਮਾਂ ਨੇ ਫੜਿਆ। ਆ ਮੈਨੂੰ ਤਕਰੀਬਨ 3.75 ਸਾਲ ਹੋ ਗਏ, ਦੱਸ ਦਿਓ ਜੀ, ਇੱਕ ਸਿਰਫ ਇੱਕ ਪਬਲਿਕ ਸਾਈਟ ਚੱਲਦੀ ਹੈ ਜਿੱਥੇ 5 ਰੁਪਏ ਕੁਛ ਪੈਸੇ ਪਰ ਸਕੁਅਰ ਫੀਟ ਰੇਤਾ ਮਿਲਦਾ। ਆ ਹੁਣ ਦਰਿਆ, ਹੁਣ ਤੁਸੀਂ ਦੇਖਿਆ ਵੀ ਹੜ੍ਹ ਆਏ, ਕਿ ਜਿੰਨਾ ਕੰਮ ਆਮ ਆਦਮੀ ਪਾਰਟੀ ਨੇ ਕੀਤਾ ਉਹ ਸਾਨੂੰ ਪਤਾ ਹੈ। ਹੁਣ ਮੇਰੇ ਹਲਕੇ ਦਾ ਵੀ 60 ਪਿੰਡ ਰੁੜ ਜਾਣੇ ਸੀ ਜੇ ਅਸੀਂ 15 ਦਿਨ ਉੱਥੇ ਜਿਹੜਾ ਹੈਗਾ ਸੈਂਡ ਬੈਗਸ ਨਾ ਲਗਾਉਂਦੇ, ਠੀਕ ਹੈ ਜੀ। ਇਹ ਤੇ ਕੰਮ ਬੋਲਦਾ, ਅਸੀਂ ਤਾਂ ਕੰਮ ਦੇ ਬੇਸ ਤੇ ਲਵਾਂਗੇ।
ਚੰਨੀ ਸਾਹਿਬ ਵੀ ਉੱਥੇ ਬੋਰੇ ਜਿਹੜੇ ਉਹ ਸੜਦੇ ਹੋਏ ਨਜ਼ਰ ਆਏ, ਕੰਮ ਕਰਦੇ ਨਜ਼ਰ ਆਏ ਬੰਨ ਦੇ ਉੱਤੇ।
ਮੈਂ ਉਹੀ ਤਾਂ ਦੱਸਦਾ, ਉਹ ਮੀਡੀਆ ਨਾਲ ਲਿਆਏ ਸੀ, ਚਾਰ ਕੁ ਕਹੀਆਂ ਮਾਰੀਆਂ 5 ਮਿੰਟ, ਉਸ ਤੋਂ ਬਾਅਦ ਦਿਖੇ ਨਹੀਂ।
ਮੈਂ ਤਾਂ 15 ਦਿਨ ਰਿਹਾ।
2022 ਦੇ ਵਿੱਚ ਮੁੱਖ ਮੰਤਰੀ ਚਿਹਰੇ ਨਾਲ ਤੁਹਾਡੀ ਲੜਾਈ ਸੀ, 2027 ਦੇ ਵਿੱਚ ਮੁੱਖ ਮੰਤਰੀ ਚਿਹਰਾ ਕੌਣ ਹੋਊਗਾ ਜੇ ਕਾਂਗਰਸ ਨੇ ਜਿਹੜੇ ਅਨਾਉਂਸ ਨਹੀਂ ਕੀਤਾ? ਜੇ ਮੰਨ ਲਓ ਚੰਨੀ ਸਾਹਿਬ ਹੁੰਦੇ ਨੇ, ਫਿਰ ਤੁਸੀਂ ਲੜਾਈ ਕਿੰਨੀ ਕੁ ਇੱਥੇ ਜਿਹੜੀ ਸਿੱਧੀ ਉਹ ਮੰਨਦੇ ਹੋ?
ਦੇਖੋ, ਆਪਾਂ ਤਾਂ ਸਿੱਧਾ ਗੱਲ ਕਰਾਂਗੇ ਵੀ ਕੰਮ ਮੇਰੇ ਗਿਣ ਲਓ। ਆ ਮੈਂ ਤੁਹਾਨੂੰ ਲਿਸਟ ਦਿਖਾਈ ਹੈ, ਕੱਲੀ ਮੋਰਿੰਡੇ ਦੀ ਹੈ ਇਹ, ਠੀਕ ਹੈ ਜੀ। ਘੜੂਏ ਜਾ ਕੇ ਦੇਖੋ, ਐਮਸੀ ਸਾਡੀ 11 ਚੋਂ 11 ਸੀਟਾਂ ਜਿੱਤੀਆਂ ਸੀ। ਆ ਸਾਲ, ਹਾਲੇ ਸਾਲ ਵੀ ਨਹੀਂ ਹੋਇਆ।
ਉਹ ਤਾਂ ਸਰਕਾਰ ਹੁੰਦੀ ਹੈ, ਸਰਕਾਰ ਜਿੱਤ ਜਾਂਦੀ ਹੁੰਦੀ ਹੈ ਜੀ।
ਨਹੀਂ, ਇਹ ਤਾਂ ਨਹੀਂ ਹੈ, 11 ਚੋਂ 11 ਤਾਂ ਹੋਰ ਜਗ੍ਹਾ ਨਹੀਂ ਜੇ ਜਿੱਤ ਗਏ, ਬਾਕੀ ਹਰ ਜਗ੍ਹਾ ਸਰਕਾਰ ਹੈ। ਸਾਡੇ ਕਿਉਂ ਚਰਨਜੀਤ ਸਿੰਘ ਚੰਨੀ ਆਪ ਕਰਦੇ ਰਹੇ ਇੱਥੇ ਆਪਣਾ ਪੂਰਾ ਕੈਂਪੇਨਿੰਗ ਕੀਤੀ ਉਹਨਾਂ ਨੇ, ਕਿਉਂ ਨਹੀਂ ਜਿੱਤ ਸਕੇ? ਇੱਕ ਵੀ ਸੀਟ ਕਿਉਂ ਨਹੀਂ ਜਿੱਤ ਸਕੇ? ਸੋ ਕੋਈ ਨਾ ਕੋਈ ਗੱਲ ਤਾਂ ਹੈ, ਅਗਰ ਕੰਮ ਹੋਇਆ ਤਾਂ ਹੀ ਹੈ ਨਾ। ਮੈਂ ਤੁਹਾਨੂੰ ਸ਼ਰੇਆਮ ਆ ਤੁਹਾਨੂੰ ਫੜਾਇਆ, ਇਹਨਾਂ ਨੇ ਤਾਂ ਸਤਲੁਜ ਦੇ ਪੁਲ ਦਾ ਉਦਘਾਟਨ ਕਰਤਾ, 1 ਇੰਚ ਵੀ ਜਗ੍ਹਾ ਜਿਹੜੀ ਹੈਗੀ ਉਹ ਐਕਵਾਇਰ ਨਹੀਂ ਹੋਈ, ਹਵਾ 'ਚ ਗੱਲਾਂ ਹੈ। ਆ ਹੁਣ ਅਸੀਂ 50 ਬੈੱਡ ਦਾ ਹਸਪੀਟਲ, ਜਿਹਦੀ ਪਹਿਲੀ ਨੀਂਹ 'ਚ ਇੱਟ ਮੈਂ ਰੱਖੀ ਸੀਗੀ, ਠੀਕ ਹੈ ਜੀ, ਉਹ ਹਸਪੀਟਲ ਬਣ ਕੇ ਤਿਆਰ ਹੋਇਆ। ਜਦੋਂ ਹਸਪੀਟਲ ਤਿਆਰ ਹੋ ਗਿਆ, ਇਹ ਕਹਿੰਦੇ ਮੈਂ ਬਣਾਇਆ, ਜਦ ਕਿ ਉਹਦਾ ਉਦਘਾਟਨ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕੀਤਾ। ਸੋ ਪ੍ਰਤੱਖ ਜੋ ਸਾਹਮਣੇ ਹੈ ਚੀਜ਼।
ਬਹੁਤ ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ, ਧੰਨਵਾਦ ਜੀ।
ਧੰਨਵਾਦ, thank you.
MLA Chamkaur Sahib doctor Charanjit Singh ਹੋਰਾਂ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀ। ਪਿਛਲੇ ਦਿਨਾਂ 'ਚ ਜੋ ਤਲਖੀ ਹੋਈ ਸੀ ਉਹਦੇ ਉੱਤੇ ਉਹਨਾਂ ਨੇ ਮੁਆਫੀ ਮੰਗੀ ਹੈ ਤੇ ਨਾਲ ਹੀ ਨਾਲ ਉਹ ਕਹਿ ਰਹੇ ਨੇ ਕਿ ਉਹਨਾਂ ਦੇ ਹਲਕੇ ਦੇ ਵਿੱਚੋਂ ਇਸ ਵੇਲੇ ਮਾਫੀਆ ਖਤਮ ਹੋ ਗਿਆ, ਪਿਛਲੀਆਂ ਸਰਕਾਰਾਂ ਵੇਲੇ ਮਾਫੀਆ ਕੰਮ ਕਰਦਾ ਰਿਹਾ ਹੈ। ਕੈਮਰਾਮੈਨ ਰਜਿੰਦਰ ਰਿੱਕੀ ਦੇ ਨਾਲ ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।